ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਇਹ ਜਿਹੜਾ ਆਪਣਾ ETT cadre ਦਾ 15 ਸਤੰਬਰ ਦਾ ਨਵਾਂ ਬੈਚ ਹੈ, ਤੇ ਮੈਂ ਤਾਂ ਪੁਰਾਣਾ ਸਟੂਡੈਂਟ ਹਾਂ, ਤੇ ਮੈਨੂੰ ਇਸ ਤੇ ਕੀ ਖਾਸ ਮਿਲੂਗਾ?
ਹਾਂਜੀ। ਓਏ, ਪੁਰਾਣਾ ਸਟੂਡੈਂਟ ਹੈ? ਓਏ, ਇਹ ਛੱਡ, ਤੂੰ ਤਾਂ ਯਾਰ ਫਿਰ ਵੀ Arora Classes ਤੋਂ ਪੜ੍ਹਿਆ। ਜੇ ਤੂੰ ਕਿਤੋਂ ਵੀ ਪੜ੍ਹਿਆ ਹੁੰਦਾ ਨਾ, ਤਾਂ ਜਿਹੜਾ ETT cadre ਦਾ 15 ਸਤੰਬਰ ਦਾ ਬੈਚ ਹੈ ਸਾਡਾ, ਉਹਦੇ ਵਿੱਚ ਹਰ ਪੁਰਾਣੇ ਸਟੂਡੈਂਟ ਨੂੰ, ਭਾਵੇਂ ਉਹ ਸਾਡਾ ਹੈ ਭਾਵੇਂ ਕਿਸੇ ਵੀ Academy ਦਾ, ਉਹਨਾਂ ਨੂੰ ਅਸੀਂ ਖਾਸ ਡਿਸਕਾਊਂਟ ਦੇ ਰਹੇ ਹਾਂ। ਪਰ ਸ਼ਰਤ ਕੀ ਹੈ ਕਿ ਤੁਹਾਨੂੰ ਇਹਨਾਂ ਦੋ ਨੰਬਰ ਦੇ ਉੱਪਰ ਗੱਲ ਕਰਕੇ ਪ੍ਰੂਫ ਭੇਜਣਾ ਪਊਗਾ ਕਿ ਤੁਸੀਂ ਪਹਿਲਾਂ ਕਿਤੋਂ ਨਾ ਕਿਤੋਂ ਜਾਂ ਸਾਡੇ ਤੋਂ ਤਿਆਰੀ ਕਰ ਚੁੱਕੇ ਹੋ। ਤੇ ਯਾਦ ਰੱਖਿਓ, ਇਹ ਬੈਚ ਬਹੁਤ ਇੰਪੋਰਟੈਂਟ ਹੈ। ਇਹ 100% ਸਿਲੈਕਸ਼ਨ ਗਰੰਟੀ ਵਾਲਾ ਬੈਚ ਹੈ। ਇਸ ਬੈਚ ਦੇ ਵਿੱਚ ਅਸੀਂ ਕੱਲੇ-ਕੱਲੇ ਸਬਜੈਕਟ ਦੀ ਐਕਸਪਰਟ ਫੈਕਲਟੀ ਪ੍ਰੋਵਾਈਡ ਕਰ ਰਹੇ ਹਾਂ, ਪ੍ਰੋਪਰ ਸ਼ਡਿਊਲ ਦੇ ਰਹੇ ਹਾਂ, ਤੇ ਤੁਹਾਡੇ ਕੋਲੇ ਹਰ ਕਲਾਸ ਦੇ ਵਿੱਚ 5 ਮਿੰਟ ਦਾ ਡਾਊਟ ਸੈਸ਼ਨ, ਤੁਸੀਂ ਬੋਲ ਕੇ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਐਦਾਂ ਬੋਲ ਕੇ ਡਾਊਟ ਪੁੱਛ ਸਕਦੇ ਹੋ ਘਰੇ ਬੈਠੇ ਵੀ ਆਨਲਾਈਨ ਦੇ ਵਿੱਚ। ਤੇ ਖਿਆਲ ਰੱਖਿਓ, ਚੈਪਟਰ ਵਾਈਜ਼ ਟੈਸਟ ਹੋਣਗੇ ਤੁਹਾਨੂੰ, ਹਨਾ, ਤੇ ਰੈਗੂਲਰ ਫੀਡਬੈਕਸ ਲਈਆਂ ਜਾਣਗੀਆਂ। ਇਦਾਂ ਨਹੀਂ ਹੈ ਕਿ ਬੈਚ ਦੇਤਾ, ਮਗਰੋਂ ਤੁਹਾਨੂੰ ਪੁੱਛਿਆ ਹੀ ਨਾ ਜਾਵੇ। ਰੈਗੂਲਰ ਤੁਹਾਡੇ ਤੋਂ ਪੁੱਛਿਆ ਜਾਊਗਾ ਵੀ ਹਰ ਸਬਜੈਕਟ ਠੀਕ ਚੱਲ ਰਿਹਾ, ਸਹੀ ਚੱਲ ਰਿਹਾ। ਤੇ ਪੁਰਾਣੇ ਵਿਦਿਆਰਥੀਆਂ ਲਈ ਖਾਸ ਮੌਕਾ ਤਾਂ ਇਹ ਹੈਗਾ ਹੀ ਹੈਗਾ। ਤੇ ਇੱਕ ਗੱਲ ਹੋਰ ਧਿਆਨ ਰੱਖਿਓ ਜੀ, ਮੋਸਟ ਸਿਲੈਕਸ਼ਨ ਆ, ਆਹ ਵਰਡ ਧਿਆਨ ਰੱਖਿਓ। Arora Classes ਉਹ ਇੰਸਟੀਚਿਊਟ ਹੈ ਜਿਹੜਾ ਆਪਦੀਆਂ ਸਿਲੈਕਸ਼ਨਾਂ ਦੇ ਲਈ ਜਾਣਿਆ ਜਾਂਦਾ ਹੈ। ਜੇ ਤੁਸੀਂ ਵੀ ਐਸੇ ਹੀ ਸਾਲ, ਜੇ ਹੁਣੀ ETT cadre ਦੇ ਵਿੱਚ ਟੀਚਰ ਲੱਗਣ ਦਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹੋ, ਹਨਾ, ਜਿਵੇਂ ਹੀ ਭਰਤੀ ਆ ਗਈ ਮਾਸਟਰ ਲੱਗਣਾ ਚਾਹੁੰਦੇ ਹੋ, ਤਾਂ ਆਹ ਦੋ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਤੇ ਮੈਨੂੰ ਆਪਦੀ ਸਪੋਰਟ ਸ਼ੋਅ ਕਰਨ ਦੇ ਲਈ ਜਦੋਂ ਬੈਚ ਬਾਏ ਕਰੋਗੇ, ਕੂਪਨ ਕੋਡ AC917 ਲਾ ਕੇ ਬਾਏ ਕਰਨਾ ਨਾ ਭੁੱਲਣਾ। ਇਹਦੇ ਨਾਲ ਤੁਹਾਨੂੰ 1500 ਦਾ ਡਿਸਕਾਊਂਟ ਮਿਲ ਜੂਗਾ AC917 ਦੇ ਨਾਲ। ਮੇਰੇ ਨਾਲ ਗੱਲ ਕਰਨੀ ਹੈ ਤਾਂ ਵੀ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਲਿਓ, ਤੇ ਵੱਡਾ ਸਾਰਾ ਡਿਸਕਾਊਂਟ ਚਾਹੀਦਾ ਤਾਂ ਵੀ ਇਹਨਾਂ ਤੇ ਕੰਟੈਕਟ ਕਰ ਲਿਓ। ਧੰਨਵਾਦ।